ਦੋਸਤੋ, Kudrat Dairy Farm Dr Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜਿੱਦਾਂ ਵੀ ਤੁਸੀਂ ਮੇਰੀਆਂ ਵੀਡੀਓ ਨੂੰ ਪਿਆਰ ਸਤਿਕਾਰ ਦਿੰਦੇ ਪਏ ਹੋ, ਸੋ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸੋ ਦੋਸਤੋ, ਇੱਕ ਨਾ ਮੈਂ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਸੀ ਵੀ ਮੈਨੂੰ ਜਿਹੜੇ ਟੈਲੀਫੋਨ ਨਾ ਰਾਤੀ 8 ਵਜੇ ਤੋਂ ਬਾਅਦ ਕਰਿਆ ਕਰੋ, ਕਿਉਂਕਿ ਬਹੁਤ ਸਾਰੇ ਤੁਸੀਂ ਹੁਣ ਬਲੀਵ ਕਰੋ ਕਿ ਮੈਨੂੰ 100 ਕੁ ਦੇ ਕਰੀਬ ਡੇਲੀ ਫੋਨ ਆ ਜਾਂਦਾ ਪਿਆ ਵੀ ਸਾਡੀ ਪ੍ਰੋਬਲਮ ਹੈ। ਚਲੋ ਠੀਕ ਹੈ, ਡਿਸਕਸ ਆਪਾਂ ਕਰਾਂਗੇ, ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗੇ, ਬਟ ਥੋੜ੍ਹਾ ਜਿਹਾ ਮੇਰਾ ਵੀ ਮਸਲਾ ਨਾ ਰੋਟੀ ਦਾ, ਮੈਂ ਵੀ ਆਪਦਾ ਕੰਮ ਕਾਰ ਕਰਨਾ ਹੁੰਦਾ। ਦੋਸਤੋ, ਤੁਸੀਂ ਵੀ ਸਮਝਦਾਰ ਹੋ, ਪੜ੍ਹੇ ਲਿਖੇ ਹੋ, ਸੂਝਵਾਨ ਹੋ, ਸਿਆਣੇ ਹੋ, ਵੀ ਜੇ ਮੈਂ ਹੁਣ ਸਾਰਾ ਦਿਨ ਫੋਨ ਸੁਣੂੰਗਾ ਤੇ ਮੈਂ ਫੀਲਡ ਕਦੋਂ ਕਰਾਂਗਾ? ਦੋਸਤੋ, ਇਹ ਗੱਲਾਂ ਸਾਰੀਆਂ ਨਾ ਥੋੜ੍ਹੀਆਂ ਜਿਹੀਆਂ ਪਲੀਜ਼ ਇਹਨਾਂ ਤੇ ਥੋੜ੍ਹਾ ਜਿਹਾ ਫੋਕਸ ਕਰ ਲਓ। ਮੈਨੂੰ 8 ਵਜੇ ਤੋਂ ਬਾਅਦ ਜਿਹੜਾ ਸੱਜਣ ਮਰਜ਼ੀ ਫੋਨ ਕਰ ਲਵੇ ਤੇ 10 ਵਜੇ ਤੱਕ, 11 ਵਜੇ ਤੱਕ, ਚਾਹੇ 12 ਵਜੇ ਤੱਕ ਤੁਸੀਂ ਮੇਰੇ ਨਾਲ ਗੱਲ ਕਰ ਲਓ, ਮੈਨੂੰ ਕੋਈ ਪ੍ਰੋਬਲਮ ਨਹੀਂ ਗੀ। ਪਰ ਮਾਰਨਿੰਗ ਮੈਂ ਆਪਦੇ ਮੱਝਾਂ ਦੀ ਚੁਆਈ ਵੀ ਕਰਨੀ ਹੁੰਦੀ ਹੈ, ਫਾਰਮ ਤੇ ਵੀ ਕੰਮ ਹੁੰਦਾ, ਫੀਲਡ ਵੀ ਕਰਨੀ ਹੁੰਦੀ। ਫਿਰ ਅਸੀਂ ਨਾ ਉਸ ਚੱਕਰ 'ਚ ਕਨਫਿਊਜ਼ ਹੋ ਜਾਂਦੇ ਹਾਂ ਵੀ ਫੋਨ ਕਿਹਦਾ ਹੈ, ਸਾਡੇ ਕਸਟਮਰ ਦਾ ਹੈ ਕਿ ਸਾਡੇ ਸਲਾਹ ਵਾਲੇ ਲੈਣ ਵਾਲੇ ਵੀਰ ਦਾ ਹੈ ਕਿ ਸਾਡੇ ਯੂਟਿਊਬਰ ਵੀਰ ਦਾ। ਪਲੀਜ਼ ਇਸ ਗੱਲ ਨੂੰ ਤੁਸੀਂ ਆਪਣੇ ਆਪ ਦੇ ਵਿੱਚ ਰੱਖੋ। ਸੋ ਦੋਸਤੋ, ਅੱਜ ਆਪਾਂ ਇੱਕ ਗੱਲ ਕਰਨੀ ਹੈ ਇੱਕ ਮੈਡੀਸਨ ਤੇ, ਬਹੁਤ ਹੀ ਜ਼ਬਰਦਸਤ ਜਿਵੇਂ ਦਵਾਈ ਆ, ਜਿਵੇਂ ਕਿ ਬੜੀ ਪ੍ਰੋਬਲਮ ਆ ਵੀ ਸਾਡੇ ਜੀ ਪਸ਼ੂ ਚਾਰਾ ਘੱਟ ਕਰਦੇ ਆ। ਕੋਈ ਵੀਰ ਕਹਿੰਦਾ ਵੀ ਥੋੜ੍ਹਾ ਥੋੜ੍ਹਾ ਖਾਂਦੇ ਆ, ਕੋਈ ਵੀਰ ਕਹਿੰਦਾ ਵੀ ਸਾਡੇ ਪਸ਼ੂ ਹਰਾ ਚਾਰਾ ਖਾਂਦੇ ਆ, ਫੀਡ ਨਹੀਂ ਖਾਂਦੇ, ਕੋਈ ਕਹਿੰਦਾ ਫੀਡ ਖਾਂਦੇ ਆ, ਚਾਰਾ ਨਹੀਂ ਖਾਂਦੇ। ਤੇ ਚਾਰਾ ਓਬਵੀਅਸਲੀ ਜੇ ਉਹ ਘੱਟ ਕਰਨਗੇ ਤਾਂ ਉਹਦੇ ਨਾਲ ਜਿਹੜੀ ਮਿਲਕ ਪ੍ਰੋਡਕਸ਼ਨ ਜਿਹੜੀ ਉਹ ਡਾਊਨ ਹੋ ਜਾਏਗੀ, ਘੱਟ ਜਾਵੇਗੀ, ਸੋ ਪਸ਼ੂ ਵੀਕ ਹੋ ਜਾਏਗਾ। ਸੋ ਇਹ ਸਾਰਾ ਨਾ ਮੈਂ ਇੱਕ ਇਹਦੇ ਵਾਸਤੇ ਨਾ ਸਾਰਾ ਇੱਕ ਸੋਚਿਆ ਵੀ ਇਹ ਇੱਕ ਮਾਈਕਰੋਫਲੋਰਾ ਦਾ ਜਿਹੜਾ ਹੁੰਦਾ ਹੈ ਸੈਲਸ ਆਪਣੇ ਪੇਟ ਦੇ ਵਿੱਚ ਨੇ, ਉਹ ਘਟਣ ਕਰਕੇ ਹੀ ਜਿਹੜਾ ਐਨੀਮਲ ਹੈ ਆਪਣਾ ਚਾਰਾ ਘੱਟ ਕਰਦਾ, ਦੁੱਧ ਦੀ ਪੀਕ ਤੇ ਨਹੀਂ ਆਉਂਦਾ ਗਾ। ਬੜੇ ਸਾਰੇ ਭਰਾਵਾਂ ਦੇ ਟੈਲੀਫੋਨ ਆਉਂਦੇ ਆ। ਕਈ ਵੀਰ ਜਿਵੇਂ ਮਤਲਬ ਕਿ ਪਸ਼ੂ ਹਾਲੇ ਸੂੰਦਾ ਹੀ ਹੁੰਦਾ ਤੇ ਵਾਹਵਾ ਸਾਰਾ ਘਿਓ ਦੇ ਦਿੰਦੇ ਆ, ਗੁੜ ਦੇ ਦਿੰਦੇ ਆ, ਖੁੱਲ੍ਹਾ ਕਣਕ ਦੇ ਦਿੰਦੇ ਆ, ਜਿਹਦੇ ਕਰਕੇ ਉਹ ਪਸ਼ੂ ਆਪਣਾ ਚਾਰਾ ਘੱਟ ਕਰਦਾ। ਸੋ ਉਹਦੇ ਵਾਸਤੇ ਦੋਸਤੋ ਇੱਕ ਬਹੁਤ ਹੀ ਵਧੀਆ ਮਾਈਕਰੋਫਲੋਰਾ ਸੈੱਲ ਨੂੰ ਕਵਰ ਕਰਨ ਦੇ ਵਾਸਤੇ ਦੋਸਤੋ ਇੱਕ ਆਹ ਕੈਰਸ ਕੰਪਨੀ ਦੀ ਆਉਂਦੀ ਹੈ ਲਾਟੀਫਾਰ, ਲਾਟੀਫਾਰ ਅਲਟਰਾ, ਇੱਕ ਲਾਟੀਫਾਰ ਪਲੇਨ ਹੁੰਦੀ ਹੈ ਦੋਸਤੋ। ਇਹ ਤਿੰਨ ਪਾਊਚ ਹੁੰਦੇ ਆ। ਸੋ ਇਹ ਮਾਈਕਰੋਫਲੋਰਾ ਸੈੱਲ ਤੇ ਇੰਨਾ ਵਧੀਆ ਕੰਮ ਕਰਦਾ ਹੈ ਨਾ, ਆਹ ਦੇਖੋ, ਆਹ ਤਿੰਨ ਪੁੜੀਆਂ ਨੇ, ਇੱਕ ਪੁੜੀ ਤੁਸੀਂ ਰੋਜ਼ ਦੇ ਦਿਓ ਫੀਡ ਫੂਡ ਚ ਰਲਾ ਕੇ, ਗੁੜ ਚ ਕੁੱਟ ਕੇ, ਤੇ ਮੈਂ ਕਹਿੰਦਾ ਜਿਹੜਾ ਤੁਹਾਡਾ ਪਸ਼ੂ ਅਣਪਚਿਆ ਬਾਹਰ ਕੱਢਦਾ, ਜਿਹਨੂੰ ਭੁੱਖ ਨਹੀਂ ਲੱਗਦੀ, ਜਿਹੜਾ ਮਤਲਬ ਕਿ ਉਦਾਸ ਜਿਹਾ ਰਹਿੰਦਾ, ਉਦਾਸ ਜਿਹਾ ਹੋ ਕੇ ਖਾਂਦਾ, ਸੋ ਜੇ ਫੀਡ ਖਾਂਦਾ ਚਾਰਾ ਨਹੀਂ ਖਾਂਦਾ, ਹਰਾ ਚਾਰਾ ਖਾਂਦਾ ਤੇ ਫੀਡ ਨਹੀਂ ਖਾਂਦਾ, ਉਹ ਸਾਰੀਆਂ ਸਮੱਸਿਆ ਤੁਹਾਡੀਆਂ ਜਿਹੜੀਆਂ ਨੇ ਇਹ ਲਾਟੀਫਾਰ ਜਿਹੜੀ ਅਲਟਰਾ ਇਹ ਬਿਲਕੁਲ ਦੂਰ ਕਰ ਦੇਗੀ। ਇਹ ਇੱਕ ਬਹੁਤ ਹੀ ਵਧੀਆ ਜਿਹੜੀ ਇਹ ਮੈਡੀਸਨ ਹੈ।
ਮੈਡੀਸਨ ਵੀ ਕਹਿ ਲਓ ਜਾਂ ਇਹਨੂੰ ਕਹਿ ਲਓ ਆਫ ਫੀਡ ਆ ਲਿਖਿਆ ਹੋਇਆ ਵੀ ਇਹਨੂੰ ਜਿੱਥੇ ਪਸ਼ੂ ਆਪਣਾ ਮਸਟਾਈਟਸ ਦੇ ਕਰਕੇ ਆਪਾਂ ਟੀਕੇ ਲਾਉਣੇ ਆ, ਉੱਥੇ ਪਸ਼ੂ ਆਫ ਫੀਡ ਹੋ ਜਾਂਦਾ। ਜਿੱਥੇ ਜੇਰ ਪਸ਼ੂ ਦੀ ਕੱਢਦੇ ਆ, ਉੱਥੇ ਆਪਣਾ ਜਿਹੜਾ ਜਾਨਵਰ ਹੈ ਆਫ ਫੀਡ ਹੋ ਜਾਂਦਾ। ਹੋਰ ਬਹੁਤ ਸਾਰੀਆਂ ਗੱਲਾਂ ਦੇ ਕਰਕੇ ਜਿਹੜਾ ਆਪਣਾ ਐਨੀਮਲ ਹੈ, ਸੋ ਉਹਦੇ ਲਈ ਸਭ ਤੋਂ ਵਧੀਆ ਜਿਹੜੀ ਇਹ ਮਾਈਕਰੋਫਲੋਰਾ ਨੂੰ ਕਵਰ ਕਰਨ ਵਾਸਤੇ ਲਾਟੀਫਾਰ ਅਲਟਰਾ। ਸੋ ਦੋਸਤੋ, ਜਿਹਦੇ ਨਾਲ ਤੁਹਾਡਾ ਜਿਹੜਾ ਪਸ਼ੂ ਹੈ ਹਮੇਸ਼ਾ ਹੀ ਤੰਦਰੁਸਤ ਰਹੂਗਾ। ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ ਚੈਨਲ Kudrat Dairy Farm Dr Sukhchain Singh subscribe ਕਰ ਲਿਓ। ਸੋ ਸਾਰੇ ਦੋਸਤਾਂ ਦਾ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.